6ਵੀਂ ਦੀ ਕਲਾਸ ਚ ਪੜਦਾ ਭਤੀਜਾ ਕਹਿੰਦਾ ਚਾਚਾ ਜੀ ਮੈਡਮਾ ਨੇ ਪੰਜਾਬੀਆਂ ਦੇ ਜਿਗਰੇ ਤੇ ਇੱਕ ਲੇਖ ਲਿਖ ਕੇ ਲਿਆਉਣ ਲਈ ਆਖਿਆ ਤੁਸੀਂ ਮੇਰੀ ਹੈਲਪ ਕਰਾ ਸਕਦੇ ਹੋ ਮਹਾਪੁੱਤਰਾ ਕਿਉਂ ਨਹੀਂ ਪਹਿਲੀ ਲਾਈਨ ਲਿਖ ਸਿਦਕ ਇਨ੍ਹਾਂ ਦੇ ਅੱਗੇ ਹੋ ਗਿਆ ਫੇਲ ਮਹਾਨ ਖਜ਼ਾਨਾ ਕੋਈ ਜਿਗਰੇ ਮਿਲਣ ਦਾ ਫੀਤਾ ਨਾ ਬਣਿਆ ਨਾ ਕੋਈ ਲੱਗਿਆ ਪਮਾਨਾ ਗੁਰੂ ਗੋਬਿੰਦ ਸਿੰਘ ਨੇ ਬੱਚੇ ਸ਼ਹੀਦ ਕਰਾ ਲੇ ਜਿ ਘਾਰੇ ਛੱਡੇ ਸਾਡਾ ਕੀ ਆ ਫਸਲ ਡੁੱਬੀ ਆ 1 ਸਾਲ ਦੀ 4 ਲੱਖ ਦੀ ਮਾਰ ਪੈ ਜੂ ਕੋਈ ਗੱਲ ਅੱਗੇ ਲਿਖ ਸਰਕਾਰਾਂ ਤੋਂ ਦਲੇਰੀਆਂ ਦਾ ਅਵਾਰਡ ਜਿੱਤਣ ਵਾਲੇ ਲੋਕ ਜਿਹੜੇ ਪਾਣੀਆਂ 'ਚ ਉਂਗਲੀ ਪਾਉਣ ਤੋਂ ਘਬਰਾਉਂਦੇ ਨੇ ਇਹ ਸੇਵਾ ਦੇ ਜਾਏ ਉਹਨਾਂ ਪਾਣੀਆਂ ਦੇ ਵਿੱਚ ਦੀ ਪੁੱਤਾਂ ਵਰਗੇ ਟਰੈਕਟਰ ਲੰਗਾਉਂਦੇ ਨੇ ਜਦੋਂ ਝੜੀ ਲੱਗੀ ਤੋਂ ਛੱਤਾਂ ਚੋਂਦੀਆਂ ਉੰਦੇ ਮਹਿੰਗੇ ਕਾਗਜ਼ ਦੁਕਾਨਾਂ ਤੇ ਇਹ ਲਾਉਂਦੇ ਕਿਰਤ ਉਦੋਂ ਦਸ ਨੌਹਾਂ ਦੀ ਫਸੇ ਹੋਏ ਇਨਸਾਨਾਂ ਤੇ ਬੇਜਵਾਨਾਂ ਤੇ ਅੱਗੇ ਲਿਖ ਲੋਕਾਂ ਦਾ 100 ਰੁਪਏ ਦਾ ਨੁਕਸਾਨ ਹੋਏ ਤੋਂ ਰੱਬ ਵੱਲ ਜਵਾਨ ਤੇ ਕਾਫਰ ਦੇਖਣ ਨੂੰ ਮਿਲਦਾ ਇਹਨਾਂ ਦਾ ਸਾਰਾ ਕੁਝ ਚਾਹੇ ਪਾਣੀ ਹੜਾ ਕੇ ਲੈ ਗਿਆ ਫੇਰ ਵੀ ਕੋਠਿਆਂ ਤੇ ਬੈਠਿਆਂ ਦੇ ਮੂੰਹਾਂ 'ਚ ਰੱਬ ਦਾ ਸ਼ੁਕਰ ਦੇਖਣ ਨੂੰ ਮਿਲਦਾ ਨਹੀਂ ਰੱਬ ਨਾਲ ਸਾਨੂੰ ਕੋਈ ਪਸਾਨੀ ਦਾ ਗੁਰੂ ਨਾਨਕ ਦੇਵ ਜੀ ਉਹ ਕਰਦਾ ਚੰਗਾ ਹੀ ਕਰਦਾ ਅੱਗੇ ਲਿਖ ਬਿਜ਼ਨਸ ਧਾਰੀ ਬਰਗ ਨੌ ਜਿੰਨਾ ਨੁਕਸਾਨ ਹੋਣ ਤੇ ਮੀਟਿੰਗਾਂ ਬੁਲਾਉਂਦੇ ਨੇ ਕਿ ਜੇ ਨਾ ਮੁਆਮਲਾ ਮਿਲਿਆ ਸਰਕਾਰ ਅੱਗੇ ਧਰਨੇ ਲਾ ਲਾਂਗੇ ਇਹ ਕਰੋੜ ਕਰੋੜ ਦੀਆਂ ਕੋਠੀਆਂ ਟਹਾ ਕੇ ਵੀ ਇਹ ਗੱਲ ਕਹਿੰਦੇ ਨੇ ਕਿ ਪ੍ਰਮਾਤਮਾ ਬੰਦੇ ਸੁੱਖ ਰੱਖੀ ਕੋਠੀਆਂ ਹੋਰ ਪਾ ਲਾਂਗੇ ਅੱਗੇ ਲਿਖ ਕਬੀਲਦਾਰੀਆਂ ਦੇ ਹਿਸਾਬ ਨਾਲ ਆਪਦੇ ਢਿੱਡ ਚ ਚਾਹੇ ਰੋਟੀ ਅਚਾਰ ਨਾਲ ਖਲਦੇ ਨੇ ਪਰ ਆਫਤਾਂ ਚ ਫਸੇ ਲੋਕਾਂ ਵਾਸਤੇ ਲੰਗਰ ਦੁੱਧ ਦੇ ਚੱਲਦੇ ਨੇ ਅੱਗੇ ਲਿਖ ਕਾਰਪੋਰੇਟ ਘਰਾਣਿਆਂ ਦੇ ਕਾਕੇ ਚਾਹੇ ਸਿਸਟਮ ਬਦਲਣ ਕੋਈ ਨਹੀਂ ਪੁੱਛਦਾ ਇਨਾਂ ਦੇ ਮੁੰਡੇ ਸ਼ੌਂਕ ਨਾਲ ਟਰੈਕਟਰ ਮੋਡੀਫਾਈ ਕਰਾ ਕੇ ਵੀ ਮੋٹے-ਮੋٹے ਜੁਰਮਾਨੇ ਭਰਦੇ ਨੇ ਸਰਕਾਰਾਂ ਦੇ ਹੱਥ ਖੜੇ ਹੋયા ਤਾਂ ਉਹਨਾਂ ਚੌੜੇ ਟਾਇਰਾਂ ਵਾਲੇ ਟਰੈਕਟਰਾਂ ਨਾਲ ਨਾਲੇ ਸੇਵਾ ਕਰਦੇ ਅੱਗੇ ਲਿਖ ਜਿੱਥੇ ਵੱਡੀਆਂ-ਵੱਡੀਆਂ ਕੰਪਨੀਆਂ ਘਾਟੇ ਪੂਰੇ ਕਰਨ ਵਾਸਤੇ ਲੋਕਾਂ ਤੇ 1-1 ਰੁਪਏ ਦਾ ਟੈਕਸ ਵਧਾਉਂਦੀਆਂ ਨੇ ਉੱਥੇ ਸਾਡੀਆਂ ਗੋਹਾ ਕੂੜਾ ਕਰਕੇ ਲਿਆਉਣ ਵਾਲੀਆਂ ਮਾਵਾਂ ਵੀ ਗੱਟਾ-ਗੱਟਾ ਕਣਕ ਦਾ ਸੇਵਾ 'ਚ ਪਾਉਂਦੀਆਂ ਨੇ ਅੱਗੇ ਲਿਖ ਸਰਕਾਰ ਤੋਂ ਮੋਟੀਆਂ ਤਨਖਾਹਾਂ ਲੈਣ ਵਾਲੇ ਜਿਹੜੇ ਹੜਾਂ ਦੇ ਪਾਣੀ 'ਚ ਪੈਰ ਪਾਉਣ ਤੋਂ ਕਤਰਾਉਂਦੇ ਨੇ ਉਹਨਾਂ ਲੱਖ-ਲੱਖ ਪਾਣੀਆਂ ਦੇ ਵਿੱਚ ਦੀ ਸਾਡੇ ਬਾਬੇ ਸੇਵਾਦਾਰਾਂ ਵਾਸਤੇ ਚਾਹ ਕਰ ਕਰ ਲਿਆਉਂਦੇ ਨੇ ਅੱਗੇ ਲਿਖ ਅਨਾਜ਼ ਅਗਾਉਂਦੇ ਨੇ ਦੇਸ਼ ਨੂੰ ਕਲਦੇ ਨੇ ਮੁਸੀਬਤਾਂ 'ਚ ਕੇਰਲਾ ਤੱਕ ਲੰਗਰ ਚੱਲਦੇ ਨੇ ਸੈਂਟਰ ਵਾਲੇ ਚਾਹੇ ਹਮਦਰਦੀ ਦਾ ਬਿਆਨ ਵੀ ਨਾ ਕੱਢਦੇ ਨੇ ਯਕਾਰੇ ਫੇਰ ਵੀ ਚੜ੍ਹਦੀ ਕਲਾ ਦੇ ਚੱਲਦੇ ਨੇ ਮੁਕਦੀ ਗੱਲ ਲਿਖ ਲੈ ਪੁੱਤਰਾ ਇਹ ਸੇਵਾ ਦੀ ਭਾਵਨਾ ਲੈ ਕੇ ਕੁਦਰਤ ਦੀ ਮਾਰ ਆਖ ਕੇ ਕਿਨਾਰਿਆਂ ਤੇ ਨਹੀਂ ਖੜਦੇ ਬਖਤ ਤੇ ਸਿਦਕ ਨੇ ਇਹਨਾਂ ਦੀ ਦਲੇਰੀ ਦੇ ਮੀਟਰ ਹੋਰ ਜਿਗਰਿਆਂ ਦੇ ਕੋਈ ਸਰਟੀਫਿਕੇਟ ਨਹੀਂ ਬਣਦੇ ਮੈਨੂੰ ਕਹਿੰਦਾ ਚਾਚਾ ਇਹ ਲੈਣਾ ਲਿਖ ਕੇ ਮੈਨੂੰ ਨੰਬਰ ਤਾਂ ਆ ਜਾਣਗੇ ਮਹਾਪੁੱਤਰਾ ਜੇ ਤਾਂ ਤੇਰੀ ਮੈਡਮ ਨੇ ਪੜ੍ਹ ਲਿਖ ਕੇ ਨੌਕਰੀ ਪੜੀ ਹੋਈ ਫੇਰ ਤਾਂ 100 'ਚੋਂ 100 ਵਟਾ ਦੀ ਤਰੱਕੀ ਹੈ ਜੇ ਤੇਰੀ ਮੈਡਮ ਸਪਾਰਸਾ ਨੇ ਭਰਤੀ ਕਰੀ ਹੋਈ ਫੇਰ 0 ਪੱਕੀ ਹੈ